ਤਾਂ ਖਬਰ ਗੜ੍ਹਸ਼ੰਕਰ ਤੋਂ ਸਾਂਝੀ ਕਰ ਲੈਂਦੇ ਹਾਂ, ਜਿੱਥੇ ਪੰਜਾਬ ਅਤੇ ਦੇਸ਼ ਲਈ ਮਾਣ ਹਾਸਲ ਕਰਨ ਵਾਲੀ ਪੰਜਾਬ ਪੁਲਿਸ ਦੀ ਮੁਲਾਜ਼ਮ ਰਜਨੀ ਨੇ ਬਰਮਿੰਘਮ, ਅਮਰੀਕਾ ਦੇ ਵਿੱਚ ਹੋਏ ਵਿਸ਼ਵ ਪੁਲਿਸ ਅਤੇ ਫਾਇਰਿੰਗ ਖੇਡਾਂ ਦੇ ਵਿੱਚ 4 ਗੋਲਡ ਮੈਡਲ ਅਤੇ 3 ਚਾਂਦੀ ਅਤੇ 1 ਕਾਂਸੇ ਦਾ ਕੁੱਲ 7 ਮੈਡਲ ਜਿੱਤ ਕੇ ਦੇਸ਼ ਦੀ ਝੋਲੀ ਪਾਏ। ਇਹ ਮੈਡਲ ਜਿੱਤਣ ਵਾਲੀ ਪਿੰਡ ਸੈਲਾ ਖ਼ੁਰਦ ਵਾਲੀ ਬੇਟੀ ਰਜਨੀ ਨੇ ਬਰਮਿੰਘਮ, ਅਮਰੀਕਾ ਦੇ ਵਿੱਚ ਹੋਏ ਵਿਸ਼ਵ ਪੁਲਿਸ ਅਤੇ ਫਾਇਰਿੰਗ ਖੇਡਾਂ ਦੇ ਵਿੱਚ ਤਗਮੇ ਜਿੱਤ ਕੇ ਇਤਿਹਾਸ ਰਚਿਆ, ਜਿਸ ਦਾ ਮਨੀਸ਼ਾ ਮਹਿਤਾ, ਹਲਕਾ ਇੰਚਾਰਜ ਬੀਜੇਪੀ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਤੇ ਮਨੀਸ਼ਾ ਮਹਿਤਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੇ ਇਲਾਕੇ ਦੇ ਪਿੰਡ ਸੈਲਾ ਖ਼ੁਰਦ ਦੀ 7 ਮੈਡਲ ਜਿੱਤ ਕੇ ਲਿਆਉਣ ਵਾਲੀ ਬੇਟੀ ਨੇ ਦੇਸ਼ ਦੁਨੀਆ ਦਾ ਨਾਮ ਮਸ਼ਹੂਰ ਕੀਤਾ ਅਤੇ ਉਹਨਾਂ ਨੂੰ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਯੂਪੀ ਸਰਕਾਰ ਤਰਜ਼ ਤੇ ਵਿਸ਼ਵ ਫੰਡ ਜਾਰੀ ਕਰਕੇ ਹੌਸਲਾ ਅਫਜ਼ਾਈ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਪਲਬਧੀਆਂ ਹਾਸਲ ਕਰ ਸਕਣ। ਇਸ ਮੌਕੇ ਤੇ ਰਜਨੀ ਨੇ ਪਰਿਵਾਰ ਅਤੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕੀਤਾ ਅਤੇ ਸਰਕਾਰ ਨੂੰ ਉਹਨਾਂ ਨੂੰ ਸਹਿਯੋਗ ਕਰਨ ਦੀ ਮੰਗ ਵੀ ਰੱਖੀ। ਹੋਰ ਕੀ ਕੁਝ ਕਿਹਾ, ਆਓ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਸਤਿ ਸ਼੍ਰੀ ਅਕਾਲ। ਮੈਂ ਪੰਜਾਬ ਪੁਲਿਸ 'ਚ ਕਾਂਸਟੇਬਲ ਰਜਨੀ ਤੇ ਸਾਡੇ ਵਰਲਡ ਪੁਲਿਸ ਫਾਇਰ ਗੇਮ ਹੋਈਆਂ ਸੀ, ਮੈਂ ਉਹਦੇ 'ਚ ਪਾਰਟਿਸਿਪੇਟ ਕੀਤਾ ਤੇ ਮੈਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੈਂ ਉੱਥੋਂ 7 ਮੈਡਲ ਜਿੱਤ ਕੇ ਲੈ ਕੇ ਆਈ ਹਾਂ। ਮੇਰੇ ਮਾਤਾ ਪਿਤਾ, ਮੇਰੇ ਪੇਕੇ ਔਰ ਸਹੁਰੇ ਪਰਿਵਾਰ ਔਰ ਪੂਰੀ ਬਾਲੀ ਫੈਮਿਲੀ, ਪੂਰਾ ਪਿੰਡ ਤੇ ਮੈਨੂੰ ਜਿੰਨੇ ਵੀ ਲੋਕਾਂ ਨੇ ਮੇਰਾ ਸਾਥ ਦਿੱਤਾ, ਮੇਰੇ ਕੋਚਸ ਏਐਸਆਈ ਹਰਿੰਦਰ ਕੌਰ ਸਰ ਔਰ ਮੇਰਾ ਮਾਣ ਵਧਾਉਣ ਆਏ ਮੈਡਮ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਘਰ ਆ ਕੇ ਸਨਮਾਨਿਤ ਕਰ ਰਹੇ ਨੇ ਤੇ ਇੱਕ ਬਹੁਤ ਹੀ ਹਲਕੇ ਲਈ ਮਾਣ ਵਾਲੀ ਗੱਲ ਹੈ ਤੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਇਹੀ ਚਾਹੁੰਦੀ ਹਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਬੱਚੇ ਅੱਗੇ ਵਧਣ ਤੇ ਐਦਾਂ ਹੀ ਮਤਲਬ ਮਾਣ ਸਤਿਕਾਰ ਸਾਨੂੰ ਸਰਕਾਰਾਂ ਦੇਈ ਜਾਣ ਤੇ ਅਸੀਂ ਹੋਰ ਅੱਗੇ ਵਧੀ ਜਾਈਏ।
ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਸੈਲੇ ਪਿੰਡ ਦੀ ਬੇਟੀ ਜਿਹੜੀ ਹੈ, World Police and Fire Games ਦੇ ਵਿੱਚ 7 ਮੈਡਲ ਜਿੱਤ ਕੇ ਆਈ ਹੈ। ਪੰਜਾਬ ਦੀਆਂ 13 ਲੜਕੀਆਂ ਜਿਹੜਾ ਗਈਆਂ ਸੀ ਉੱਥੇ ਖੇਲਣ ਵਾਸਤੇ, ਜਿਹਦੇ ਵਿੱਚ ਉਹ 70 ਮੈਡਲ ਜਿੱਤ ਕੇ ਲੈ ਕੇ ਆਈਆਂ ਔਰ 17 ਦੇ ਵਿੱਚੋਂ 7 ਮੈਡਲ, ਜਿਹੜਾ ਕਿ 10% ਹੁੰਦਾ ਹੈ, ਸਾਡੇ ਹਲਕੇ ਦੀ ਬੇਟੀ ਜਿੱਤ ਕੇ ਲੈ ਕੇ ਆਈ ਹੈ। ਸੋ ਇਹ ਸਾਡੇ ਹਲਕੇ ਲਈ, ਸਾਡੇ ਇਲਾਕੇ ਲਈ ਬਹੁਤ ਮਾਣ ਵਾਲੀ ਗੱਲ ਹੈ। ਔਰ ਨਾਲ ਮੈਂ ਇਹ ਗੱਲ ਕਹਾਂਗੀ ਕਿ ਸਾਡੇ ਪਤੀ ਸੂਰਾ ਸਿੰਘ ਸਕੂਲ ਤੋਂ ਇਹਨੇ ਆਪਣੀ ਸਪੋਰਟਸ ਦੀ ਸ਼ੁਰੂਆਤ ਕੀਤੀ ਸੀ, ਸਰਕਾਰੀ ਸਕੂਲ ਤੋਂ ਸਪੋਰਟਸ ਦੀ ਸ਼ੁਰੂਆਤ ਕੀਤੀ ਸੀ ਔਰ ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ ਇਹ ਬੱਚਾ ਜਿਹੜਾ ਵਰਲਡ ਲੈਵਲ ਤੇ ਖੇਲ ਰਿਹਾ ਔਰ ਪੂਰੇ ਇੰਡੀਆ ਨੂੰ ਇਹਨਾਂ ਨੇ ਪ੍ਰਾਊਡ ਫੀਲ ਕਰਾਇਆ। ਮਨ ਕੀ ਬਾਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਇਹਨਾਂ ਦਾ ਜ਼ਿਕਰ ਕੀਤਾ ਔਰ ਮਾਨਨੀय ਜਿਹੜੇ ਸਾਡੇ ਗ੍ਰਹਿ ਮੰਤਰੀ ਹੈਗੇ ਅਮਿਤ ਸ਼ਾਹ ਜੀ, ਉਹਨਾਂ ਨੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ, ਜਿਹੜੇ ਉੱਥੇ ਅੱਜ ਇੰਡੀਆ ਨੂੰ ਇੰਨਾ ਪ੍ਰਾਊਡ ਫੀਲ ਕਰਾ ਕੇ ਆਏ ਆ, ਇੰਨਾ ਵੱਡਾ ਮੋਮੈਂਟ ਜਿਹੜਾ ਨੇ ਭਾਰਤ ਨੂੰ ਦਿੱਤਾ। ਔਰ ਮੈਂ ਇਹ ਗੱਲ ਪੰਜਾਬ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਜਿੱਦਾਂ ਬਾਕੀ ਸੂਬਿਆਂ ਦੀਆਂ ਸਰਕਾਰਾਂ ਨੇ, ਖਾਸ ਤੌਰ ਤੇ ਯੋਗੀ ਸਾਹਿਬ ਨੇ ਜਿੱਦਾਂ ਯੂਪੀ ਦੇ ਜਿਹੜੇ ਪਲੇਅਰ ਗਏ ਹੋਏ ਸੀ, ਉਹਨਾਂ ਨੂੰ ਇਨਾਮ ਰਾਸ਼ੀ ਦਿੱਤੀ ਹੈ ਆਪਣੀ ਸਰਕਾਰ ਵੱਲੋਂ। ਬੇਸ਼ੱਕ ਭਾਰਤ ਸਰਕਾਰ, ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਨੂੰ ਇਨਾਮ ਰਾਸ਼ੀ ਦੇ ਚੁੱਕੀ ਹੈ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਵੀ ਜਰਾ ਦਿਲ ਖੋਲ੍ਹ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੇ ਔਰ ਇਹਨਾਂ ਬੱਚਿਆਂ ਨੂੰ ਜਿਹੜਾ ਫੰਡਸ ਪ੍ਰੋਵਾਈਡ ਕਰੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਬਿਹਤਰ ਜਿਹੜਾ ਉਤਸ਼ਾਹ ਦੇ ਨਾਲ ਇਹੋ ਜਿਹੇ ਖਿਡਾਰੀ ਅੱਗੇ ਆਉਣ ਔਰ ਪੰਜਾਬ ਦਾ ਔਰ ਸਾਡੇ ਮੁਲਕ ਜਿਹੜਾ ਭਾਰਤ ਦਾ ਨਾਮ ਰੋਸ਼ਨ ਕਰਨ।
ਅੱਜ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ, ਮੇਰੀ ਭਤੀਜੀ ਰਜਨੀ, ਜੋ ਕਿ ਅਮਰੀਕਾ ਦੇ ਵਿੱਚ ਪੁਲਿਸ ਗੇਮਾਂ ਹੋਈਆਂ, ਉਹਦੇ ਵਿੱਚ ਸਾਡੇ ਪਿੰਡ ਦਾ ਮਾਣ ਵਧਾਇਆ ਇਹਨੇ, ਜ਼ਿਲ੍ਹੇ ਦਾ ਵੀ ਵਧਾਇਆ, ਪੰਜਾਬ ਦਾ ਵੀ ਵਧਾਇਆ, ਇੰਡੀਆ ਦਾ ਵੀ ਵਧਾਇਆ। ਇਹਨੇ 7 ਮੈਡਲ ਜਿੱਤੇ ਆ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਬੱਚੀਆਂ ਦੀ ਹੌਸਲਾ ਅਫਜ਼ਾਈ ਕਰੋ। ਜੋ ਬਾਕੀ ਸਟੇਟਾਂ ਨੇ ਇਹਨਾਂ ਨੂੰ ਬਣਦਾ ਮਾਣ ਦਿੱਤਾ, ਉਹ ਵੀ ਇਹ ਦੇਣ। ਮੈਂ ਬਹੁਤ ਬਹੁਤ ਧੰਨਵਾਦ।